ਹੋ ਗਿਆ ਕੀ ਵੇ ਬਾਬਲਾ, ਉੱਡੂ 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 ਕਰੇ ਮੇਰਾ ਜੀ ਵੇ ਬਾਬਲਾ, ਉੱਡੂ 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 ਕਰੇ ਮੇਰਾ ਜੀ ਵੇ ਬਾਬਲਾ, ਉੱਡੂ ਉੱਡੂ।
ਹੁਣ ਆ ਜਾ ਛੋਟੇ ਭਾਈ, ਕਿਹੜਾ ਵੀਰ ਸੀਗਾ ਜੋ
ਆ ਵੀ ਰਾਜੂ।
ਪਾਣੀ ਨਿਕਲ ਕਰਕੇ ਲਿਆ ਪੁੱਤ, ਪਾਣੀ ਗਰਮ ਕਰਕੇ ਲਿਆ ਕੇ ਗੱਲਾਂ ਬੰਦ ਕਰੋ।
ਚੁੱਪ ਕਰੋ ਭਾਈ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਕਿਤੋਂ ਬਾਈ ਤੂੰ ਆਇਆ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਚਲਾ ਲਓ ਇਹਨੂੰ ਪਹਿਲਾਂ।
ਉਹ ਭਰਾਵਾ ਲਵ ਮੈਰਿਜ, ਇਹਨੂੰ ਛੱਡ ਲਾ।
ਆਹੀ ਪਿੰਡ ਆ ਛੋਟੇ ਭਾਈ ਦਾ।
ਹਾਂਜੀ।
ਮੈਂ ਨੇੜੇ ਕਰ ਲਓ।
ਹਾਂਜੀ, ਆਹੀ ਆ।
ਆਪਣੇ ਦੋਵਾਂ ਭਾਈਆਂ ਦੇ ਪਹਿਲਾਂ ਕੋਈ ਗੱਲ ਹੋਈ ਹੈ?
ਨਹੀਂ ਜੀ। ਨਾ।
ਠੀਕ ਹੈ, ਦੇਖੋ ਗੱਲ ਆਪਾਂ ਕਰਨੀ ਹੈ ਫਕੀਰੀ ਮੱਤ ਦੀ।
ਠੀਕ ਹੈ ਜੀ।
ਠੀਕ ਹੈ ਛੋਟੇ ਭਾਈ, ਗੱਲ ਹਾਂ ਹੋਈ ਹਾਂ ਕਹਦੀ, ਨਾ ਹੋਈ ਨਾ ਕਹਦੀ।
ਠੀਕ ਹੈ ਜੀ।
ਦੂਜੀ ਗੱਲ ਇਹ ਹੈ ਵੀ ਸਾਰਿਆਂ ਨੂੰ ਪਤਾ ਜਿਨ੍ਹਾਂ ਨੇ ਮੈਨੂੰ ਦੇਖਿਆ ਵੀ ਮੈਂ ਪੁੱਛ ਕਰਦਾ, ਮਾੜਾ ਮੋਟਾ ਹਾਸਾ ਠੱਠਾ ਕਰਦਾ ਰਹਿਣਾ, ਗੁੱਸਾ ਨਾ ਕਰੀ।
ਨਾ ਨਾ, ਕੋਈ ਨਾ ਜੀ, ਕੋਈ ਨਾ, ਚੱਲੋ ਜੀ।
ਠੀਕ ਹੈ, ਚੱਲੀਏ ਫਿਰ ਆਪਣੇ ਘਰੇ। ਪਾਓ ਮੁੰਡਾ ਗੇਰ ਫਿਰ ਯਾਰ।
ਚੱਕੋ ਬਾਬਾ। ਮੇਰੇ ਉੱਠਣਾ, ਮੇਰੇ ਉੱਠਣਾ, ਉੱਠਣ ਵਰਾਗ ਦੀਆਂ ਛੱਲਾਂ, ਮੇਰੇ ਮਾਲਕਾ ਵੇ ਦੱਸ ਕਿਹਦੇ ਨਾਲ, ਕਿਹਦੇ ਨਾਲ ਕਰਾਂ ਬਹਿ ਕੇ ਗੱਲਾਂ, ਮੇਰੇ ਮਾਲਕਾ ਵੇ ਦੱਸ ਕਿਹਦੇ ਨਾਲ, ਕਿਹਦੇ ਨਾਲ ਕਰਾਂ ਬਹਿ ਕੇ ਗੱਲਾਂ ਗੱਲਾਂ।
ਗੱਲ ਪੁੱਛਣੀ ਹੈ ਛੋਟੇ ਭਾਈ ਤੂੰ ਆਪਦੇ ਦਿਲ ਦੀ, ਹਨਾ?
ਹਾਂ ਬਾਬਾ ਜੀ, ਜਮਾਂ ਸਹੀ ਆ।
ਪਰ ਇੱਕ ਗੱਲ ਆ ਛੋਟੇ ਭਾਈ, ਮੈਂ ਨਿਗਾਹ ਮਾਰੀ ਆ,
ਹਾਂ,
ਤੁਹਾਡੀ ਪੁੱਛ ਛੇਤੀ ਨਿਕਲਦੀ ਨਹੀਂ। ਛੇਤੀ ਕੀ ਮਤਲਬ ਕਿਸੇ ਜਗ੍ਹਾ ਤੋਂ ਨਿਕਲਦੀ ਕੋਈ ਨਹੀਂ, ਭਾਵੇਂ ਗੱਲ ਕਿਹੋ ਜਿਹੀ ਵੀ ਹੋਵੇ।
ਠੀਕ ਆ ਬਾਬਾ ਜੀ, ਕੱਢ ਦੋ ਫਿਰ ਬਾਬਾ ਜੀ ਤੁਸੀਂ।
ਹੈ ਇਹ ਤਾਂ ਦੇਖੋ ਪੁੱਛ ਆਪਾਂ ਨਹੀਂ ਕੱਢਣੀ, ਮੈਂ ਤਾਂ ਉਹਦਾ ਕਰਿੰਦਾ ਹੈ।
ਹੂੰ, ਠੀਕ ਹੈ ਜੀ।
ਇੱਕ ਪਹਿਲਾਂ ਬਚਨ ਕੀਤਾ ਸੀ ਬਾਬਾ ਤੇਰਾ ਮੈਂ ਨਾਮ ਬਹੁਤ ਸੁਣਿਆ, ਨਾ ਸੁਣਿਆ ਨਾ ਉਹ ਮੇਰੇ ਬਾਪੂ ਦਾ ਜਿਹਨੇ ਰਾਜਗਿੱਲ ਬਣਾਇਆ।
ਹਾਂ, ਠੀਕ ਹੈ ਜੀ। ਹਾਂ,
ਠੀਕ ਹੈ, ਤਾਂ ਤੇਰੇ ਵਰਗਾ ਕਾਮ ਇਨਸਾਨ ਹੈ, ਡਿਊਟੀ ਲੱਗੀ ਆ ਕਰੀ ਜਾਣਾ।
ਠੀਕ ਹੈ ਜੀ।
ਠੀਕ ਹੈ, ਪੁੱਛ ਕੱਢਣੀ ਉਹਨਾਂ ਦੇ ਹੱਥ ਹੈ, ਮੇਰੇ ਹੱਥ ਕੁਛ ਨਹੀਂਗਾ। ਪਰ ਮੇਰੇ ਮਾਲਕ ਨੇ ਮੈਨੂੰ ਆਵਾਜ਼ ਦਿੱਤੀ ਹੈ ਵੀ ਇਸ ਘਰ ਦੀ ਕੋਈ ਗੱਲ ਭਾਲਣੀ ਬਹੁਤ ਔਖੀ ਹੈ।
ਠੀਕ ਹੈ ਜੀ।
ਇਵੇਂ ਆ ਕਿ ਨਹੀਂ ਹੋ ਸਕਦੀ ਆ?
ਹੋ ਸਕਦੀ ਹੈ ਜੀ।
ਹਾਂ ਜਾਂ ਨਾ, ਸਕਦੀ ਦਾ ਮੈਟਰ ਨਹੀਂ।
ਨਹੀਂ ਬਾਬਾ ਜੀ, ਘਰੇ ਫਿਰਦੇ ਆ, ਘਰੇ ਮੇਰਾ ਕੋਈ ਵੀ ਤੈਨੂੰ ਮੈਂ ਦੱਸੀ ਜਾਂਦਾ, ਠੀਕ ਆ।
ਮੈਂ ਘਰ ਦੀ ਗੱਲ ਕੀਤੀ ਨਹੀਂ, ਮੈਂ ਘਰ ਦੀ ਗੱਲ ਕੀਤੀ ਨਹੀਂ ਵੀ ਤੇਰੀ ਕੋਈ ਵੀ ਗੱਲ ਤੁਹਾਡੇ ਲਾਣੇ ਦੀ ਭਾਲਣੀ ਬਹੁਤ ਔਖੀ ਹੈ।
ਤੁਸੀਂ ਪੁੱਛ ਕੇ ਹੀ ਲੈਣਾ ਘਰ ਦੀ। ਹਾਂ, ਠੀਕ ਆ, ਠੀਕ ਆ, ਠੀਕ ਆ।
ਆਹ ਗੱਲ ਕਹੀ ਹੈ, ਜੇ ਹਾਂ ਤਾਂ ਕਹਿ ਦੇ, ਜੇ ਨਾ ਤਾਂ ਨਾ ਕਰੇ।
ਬਾਬਾ ਜੀ ਭਾਲਣੀ ਔਖੀ ਤਾਂ ਭਾਲ ਫਿਰ,
ਔਖੀ ਹੈਗੀ ਆ ਕਿ ਨਹੀਂ ਹੈ?
ਉਹ ਗੱਲ ਦਾ ਨਹੀਂ ਮੈਨੂੰ ਪਤਾ ਯਾਰ ਬਾਬਾ, ਠੀਕ ਆ, ਮੈਂ ਪਰ ਪੁੱਛ ਲੈਣੀ ਹੈ, ਠੀਕ ਆ।
ਤੇਰੇ ਨਾਲ ਤੇਰੇ ਮਗਰਲੇ ਪਾਸੇ ਪਤਾ ਨਹੀਂ ਕਿੱਡਾ ਕੁ ਝੁੰਡ ਖੜਾ।
ਹਾਂ, ਹੂੰ, ਠੀਕ ਆ,
ਮੈਂ ਤਾਂ ਕਿਹਾ
ਠੀਕ ਹੈ ਜੀ।
ਦੇਖ, ਆਪਾਂ ਦੋਨੇ ਭਾਈ ਪਹਿਲੀ ਵਾਰੀ ਮਿਲੇ, ਮੈਨੂੰ ਨੀ ਪਤਾ ਤੇਰਾ ਘਰ ਕਿੱਥੇ ਹੈ। ਕਿਉਂ ਮਹਾਰਾਜ?
ਠੀਕ ਹੈ ਜੀ।
ਆਪਾਂ ਇੱਕ ਦੂਜੇ ਨੂੰ ਪਹਿਲੀ ਵਾਰੀ ਵੇਖਿਆ, ਆਪਾਂ ਦੋਵੇਂ ਗੋਰੇ ਗੋਰੇ ਪਹਿਲੀ ਵਾਰੀ ਮਿਲੇ ਅੱਜ
ਹਾਂ ਹਾਂ, ਜਮਾਂ ਸਹੀ ਹੈ ਜੀ, ਸਹੀ ਆ।
ਹੈ। ਪਰ ਬਾਬਾ ਕਹਿੰਦਾ ਮਗਰ ਗੱਦੀ ਖੜੀ ਆ ਛੋਟੇ ਭਾਈ,
ਠੀਕ ਹੈ ਜੀ,
ਹੈ ਹੈਗੀ ਐ, ਤੇ ਗੱਦੀ ਚ ਇੱਕ ਜੱਟਾਂ ਵਾਲਾ ਸਾਧ ਵੀ ਖੜਾ ਮਗਰਲੇ ਪਾਸੇ, ਨਾਥ ਕਹਿੰਦੇ ਨੇ।
ਹੈਗੀ ਆ। ਹਾਂ ਜੀ ਗੱਦੀ। ਹਾਂ ਠੀਕ ਆ ਬਾਬਾ ਜੀ, ਹੋਊਗਾ।
ਹੋਊਗਾ ਜਾਂ ਹਾਂ ਜਾਂ ਨਾ?
ਬਾਬਾ ਨਹੀਂ, ਮੈਨੂੰ ਪਤਾ ਹੀ ਨਹੀਂ ਯਾਰ ਬਾਬਾ, ਗੱਦੀ ਹੈਗੀ ਪਰ ਮੈਨੂੰ ਕੋਈ ਪਤਾ ਨਹੀਂ ਉਸ ਬਾਰੇ।
ਗੱਦੀ ਹੈਗੀ ਐ, ਹੈ? ਇੱਕ ਵਾਰੀ ਅਰਦਾਸ ਕਰ ਵੀ ਗੱਦੀ ਵਾਲੇ ਬਾਬਿਓ, ਇਸ ਬਾਬੇ ਨੂੰ ਮੇਰੀ ਗੱਲ ਭਾਲਣ ਦਾ ਮੌਕਾ ਦੇ ਦਿਓ।
ਹਾਂ ਚਲ ਮੈਂ ਕਰ ਦਿੰਦਾ, ਮੇਰੀ ਕਿਹੜਾ ਤੂੰ ਮੰਨਣੀ ਹੈ ਯਾਰ।
ਕਹਿ ਦੇ ਫਿਰ
ਤੈਨੂੰ ਆਪਦੇ ਬਾਬੇ ਤੇ ਭਰੋਸਾ ਹੀ ਨਹੀਂ।
ਯਾਰ ਜੇ ਮੈਨੂੰ ਇੰਨਾ ਹੀ ਭਰੋਸਾ ਹੁੰਦਾ ਮੈਂ ਬਾਬੇ ਕੋਲ ਕਿਉਂ ਆਉਂਦਾ?
ਇੱਕ ਵਾਰੀ ਕਹਿ।
ਚੱਲ ਤੂੰ ਮਾੜਾ ਸੁਨੇਹਾ ਕਰ।
ਚੱਲ ਬਾਬੇ ਨੂੰ ਮੈਂ ਕਹਿਣਾ ਬਾਬਾ ਬਸ ਕੋਈ ਦੱਸੋ ਮਾੜਾ ਮੋਟਾ। ਉਹ ਬਾਬਿਆਂ ਨੂੰ, ਉਹਨਾਂ ਨੂੰ, ਤੈਨੂੰ ਨਹੀਂ, ਉਹਨਾਂ ਨੂੰ ਕਹਿੰਦਾ।
ਹਾਂ, ਨਹੀਂ ਨਹੀਂ, ਸਹੀ ਆ।
ਸਹੀ ਆ,
ਦੇਖੋ ਗੱਲ ਇਹ ਵੀ ਕਿੰਨੀ ਖੁਸ਼ੀ ਮਿਲੀ ਸਾਰਿਆਂ ਨੂੰ।
ਸਹੀ ਗੱਲ।
ਆਪਣੀਆਂ ਪੁੱਛਾਂ ਜਿਵੇਂ ਚੱਲੇਗਾ ਬਸ ਹੱਸਣਾ ਚੱਲੂਗਾ ਨਾਲ ਨਾਲ। ਹਾਂ, ਬਾਅਦ ਮੁੰਡਾ ਕੇ ਸੁਣਾ। ਹੁਣ ਗੱਲ ਇਹ ਪੁੱਤ ਏ, ਤੂੰ ਕਰਨਾ ਆਪਦੀ ਜ਼ਿੰਦਗੀ ਦਾ ਫੈਸਲਾ।
ਹਾਂਜੀ
ਬੋਲੋ ਹੈ, ਉਹ ਜ਼ਿੰਦਗੀ ਦਾ ਫੈਸਲਾ ਵੀ ਉਹ ਵੀ ਕਰਨਾ ਜਿਹੜਾ ਲੋਕ ਖਾ ਕੇ ਲੱਡੂ ਪਛਤਾਉਂਦੇ ਆ।
ਹਾਂਜੀ, ਹਾਂ ਬਾਬਾ, ਹਾਂ ਹਾਂ ਹਾਂ,
ਹੈ ਵਿਆਹ ਕਰਾਉਣਾ ਹੈ, ਉਹ ਬਚ ਜਾ ਕੰਜਰ ਦਾ ਕੀ ਲੋੜ ਹੈ ਕਿ ਕਰਾਉਣਾ ਹੀ ਹੈ?
ਕਰਾਉਣਾ ਹੀ ਆ ਬਾਬਾ।
ਪੱਕੀ ਗੱਲ ਹੈ।
ਹਾਂ ਹਾਂ
ਜਮਾ ਚੱਲ ਫਿਰ ਬੜਾ
ਚੱਕੋ। ਹੋਏ ਐਤਕੀ ਬਣਾ ਦੇ ਸਾਡੀ ਜੋੜੀ ਵੇ, ਤੇਰਾ ਕਿਹੜਾ ਮੁੱਲ ਲੱਗਦਾ? ਸਾਡੇ ਰਾਜੂ ਨੂੰ ਚੜਾ ਦੇ ਬਾਬਾ ਘੋੜੀ ਵੇ, ਤੇਰਾ ਕਿਹੜਾ ਮੁੱਲ ਲੱਗਦਾ? ਛੇਵੀਂ ਤੂੰ ਚੜਾ ਦੇ ਬਾਬਾ ਘੋੜੀ ਵੇ, ਤੇਰਾ ਕਿਹੜਾ ਮੁੱਲ ਲੱਗਦਾ?
ਕਰਾਉਣਾ ਛੋਟੇ ਭਾਈ ਰਾਜੂ ਦੇ ਵਿਆਹ ਤੋਂ ਹੈ।
ਹਾਂਜੀ, ਹਾਂ
ਇੱਕ ਤਾਂ ਹੁੰਦਾ ਬਾਬਾ ਕੋਈ ਵਿਆਹ ਹੋ ਜਾਏ, ਕੋਈ ਰਿਸ਼ਤਾ ਹੋ ਜਾਏ ਹੈ, ਪਰ ਤੂੰ ਉਹ ਭਾਲਦਾ ਜਿਹਨੂੰ ਤੂੰ ਕਹਿੰਦਾ ਵੀ ਇਸੇ ਨਾਲ ਹੀ ਹੋਵੇ ਹੈ,
ਹਾਂ ਹਾਂ, ਜਮਾਂ ਸਹੀ ਬਾਬਾ।
ਵੀ ਜਿੱਥੇ ਤੂੰ ਆਪ ਚਾਹੁੰਦਾ ਵੀ ਉੱਥੇ ਵਿਆਹ ਹੋਵੇ, ਉਹਦੇ ਬਿਨਾਂ ਤੂੰ ਉਦਾਸ ਹੈ, ਉਹਦੇ ਬਿਨਾਂ ਤੇਰਾ ਜੀ ਨਹੀਂ ਲੱਗਦਾ, ਉਹਦੇ ਬਿਨਾਂ ਤੈਨੂੰ ਨੀਂਦ ਨਹੀਂ ਆਉਂਦੀ।
ਹਾਂ ਹਾਂ, ਨਹੀਂ ਲੱਗਦਾ। ਆ ਜਾਂਦੀ ਹੈ ਸਿਗਨੇਚਰ ਸਨੂਚਰ ਖਾ ਕੇ ਕੋਈ ਜ਼ਿਆਦਾ।
ਓ ਚੌੜਾ ਕਰ
ਕਹਿੰਦੀ ਰਾਤ ਦਿਨੇ ਨੀਂਦਰਾਂ ਨੀ ਆਉਂਦੀਆਂ, ਹਾਂ ਕਦੇ ਖੁਸ਼ੀਆਂ ਨਾ ਮਨ ਵਿੱਚ ਪਾਉਂਦੀਆਂ। ਸਨੀ ਖੜਕਾਟ ਜ਼ਿਆਦੇ ਆ ਤੇ ਭੁਜਗਾ ਪਤਾ ਨਾ ਤੇਰੇ ਮੂੰਹ 'ਚ ਹੀ ਫੁੱਲ ਜੇ,
ਤੂੰ ਉਹਨੂੰ ਬਹੁਤ ਪਸੰਦ ਕਰਦਾ,
ਹਾਂ ਬਾਬਾ।
ਤੂੰ ਵੀ ਤੈਨੂੰ ਕਰਦੀ ਹੈ।
ਉਹ ਨਹੀਂ ਮੈਨੂੰ ਪਤਾ ਬਾਬਾ, ਉਹੀ ਤਾਂ ਪੁੱਛਣਾ ਨਾ। ਸਹੀ ਗੱਲ।
ਤਾਂ ਹੀ ਤਾਂ ਸਰਨਾਈਚਰ ਖਾਂਦਾ ਇਹ।
ਸਹੀ ਹੈ, ਸਹੀ ਹੈ। ਪਰ ਤੂੰ ਕਾਫੀ ਟਾਈਮ ਦਾ ਇਹ ਮਨ ਦੇ ਵਿੱਚ ਇੱਛਾ ਵੀ ਕਿਤੇ ਮਾਲਕ ਤੇਰੀ ਬਾਂਹ ਫੜ ਲੇਤਾ ਹੈ, ਪਰ ਮਾਲਕ ਨੇ ਬਾਂਹ ਫੜੀ ਨਹੀਂ ਹਜੇ।
ਹਾਂ। ਹਾਂ ਬਾਬਾ। ਨਹੀਂ ਫੜੀ।
ਹੈ, ਉੱਠਦੀ ਪੂਛ ਵਰਗੇ ਰਿਹਾ ਹਜੇ ਤੱਕ।
ਨਹੀਂ ਫੜੀ। ਹਾਂ।
ਚੱਲ ਬੱਚੋ ਫਿਰ ਕਹੋ।
ਚੱਕ ਬਾਬਾ। ਓਏ ਝੂਠੇ ਹਾਮੀ ਭਰਨ ਨੀ ਦਿੰਦਾ, ਨਾ ਤਾਂ ਪਤੰਦਰੇ ਕਰਨ ਨੀ ਦਿੰਦਾ।
ਦੇਖ ਰਾਜੂ, ਆਪਾਂ ਦੋਨੋਂ ਭਾਈ ਪਹਿਲੀ ਵਾਰ ਮਿਲੇ ਹਨਾ।
ਹਾਂਜੀ।
ਇਹ ਕੇਸ ਕੋਈ ਰਿਸ਼ਤੇਦਾਰੀ ਦਾ
ਹਾਂ, ਰਿਸ਼ਤੇਦਾਰੀ ਦਾ।
ਹੈ?
ਹਾਂ, ਹੈ ਰਿਸ਼ਤੇਦਾਰੀ ਦਾ, ਉਹਨਾਂ ਨਾਲ ਨਹੀਂ, ਯਾਨੀ ਕਿ
ਐਂ ਤਾਂ ਫਿਰ ਉਹ ਤਾਂ ਕਰਦੇ ਵੀ ਨਹੀਂ ਤੈਨੂੰ ਰਿਸ਼ਤੇਦਾਰ ਤਾਂ।
ਨਹੀਂ, ਮੰਨ ਲਾ ਵੀ ਹੈ
ਤੈਨੂੰ ਪਤਾ ਉਹ ਸਿਗਨੇਚਰ ਖਾਨਾ ਤੂੰ ਤਾਂ ਕਮਾਲ ਹੋ ਗਈ ਲੈ।
ਹੈ ਰਿਸ਼ਤੇਦਾਰੀ ਜੀ, ਹੈ ਰਿਸ਼ਤੇਦਾਰੀ।
ਹੈ ਰਿਸ਼ਤੇਦਾਰੀ ਸੀ ਪਰ ਘਰ ਹੋਰ ਆ, ਪਰ ਨੰਗ ਦੀ ਡੱਬ ਦੀ ਪਸੰਦ ਆ ਗਈ।
ਹਾਂ ਹਾਂ, ਪਰ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ। ਹਾਂ।
ਟੱਪ ਬੋਲ ਰਹਾ ਸਾਰਾ। ਰਾਜੂ ਤਾਂ ਆਪਣੇ ਨਾਲੋਂ ਸੋਹਣੀ ਆ ਦੋਵਾਂ ਨਾਲੋਂ ਓਏ। ਮੈਂ ਮਾਰੀ ਆ ਨਿਗਾਹ ਹਨਾ,
ਠੀਕ ਹੈ ਬਾਬਾ।
ਸੋਹਣੀ ਆ ਨਾ।
ਹਾਂ।
ਕਿੱਲਰ ਦੇ ਗਿਆ, ਵਾਕਿਆ ਹੀ ਸੋਹਣੀ ਮੈਂ ਨਿਗਾਹ ਮਾਰ ਲਈ ਹੈ।
ਹਾਂ ਬਾਬਾ ਜੀ।
ਉਹ ਵੀ ਸਿਆਣੀ ਆ ਹਨਾ।
ਹਾਂਜੀ।
ਆਪ ਵੀ ਬਣ ਜਾ ਸਿਆਣਾ।
ਸਿਆਣਾ ਮਤਲਬ ਇਹ ਨੀ ਪੁੱਛਾ ਕੱਢਣ ਲੱਗ ਪਾਉਂ, ਸਿਆਣਾ ਕਹਿੰਦਾ।
ਨਹੀਂ, ਸਮਝ ਗਏ ਜੀ ਗੱਲ ਮੈਂ ਤਾਂ।
ਇਹ ਗੱਲ ਦੱਸਾਂ, ਆਪ ਜੀ ਗੁੱਸਾ ਤਾਂ ਨਹੀਂ ਕਰਦੇ ਹੈ?
ਨਹੀਂ ਜੀ। ਨਾ।
ਉਧਰੋਂ ਸ਼ੈਲਫ ਵੱਜਣ ਵਾਲੀ ਵੱਜੀ ਨਹੀਂ।
ਉਧਰੋਂ।
ਹਾਂ, ਹਜੇ ਵੱਜੀ ਨਹੀਂ ਸ਼ੈਲਫ ਉਧਰੋਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਪਾਸੇ ਜ਼ੋਰ ਲੱਗੀ ਜਾਂਦਾ, ਦੂਜੇ ਪਾਸੇ ਦਾ ਪਤਾ ਵੀ ਨਹੀਂ ਹਜੇ।
ਹਾਂ, ਫਿਰ ਮੈਂ ਇਹੀ ਤਾਂ ਪੁੱਛਦਾ ਨਾ, ਮੈਂ ਵੀ ਫਾਲਤੂ ਟਾਈਮ ਨਾ ਖਰਾਬ ਕਰਾਂ। ਨਹੀਂ, ਸਹੀ ਗੱਲ ਹੈ।
ਇਹ ਤਾਂ ਹੁਣ ਵੀ ਖਾਂਦਾ ਹੀ ਆ।
ਤੋਤਿਆਂ ਨੂੰ ਬਾਗ ਬਥੇਰੇ ਹਨਾ, ਹੋਰ ਤਾਂ ਚੁੰਝ ਮਾਰ ਲਾਂਗੇ ਯਾਰ, ਪਹਿਲਾਂ ਕੋਈ।
ਲੈ ਤੋਤਾ ਵੇਖ ਲਓ।
ਯਾਰ ਗੱਲ ਸੁਣੋ, ਤੋਤੇ ਤੁਸੀਂ ਹਰੇ ਵੀ ਵੇਖੇ ਹੋਣੇ, ਚਿੱਟੇ ਵੀ ਵੇਖੇ ਹੋਣੇ, ਕਾਲਾ ਤੋਤਾ ਪਹਿਲੀ ਵਾਰ ਵੇਖਿਆ। ਨਹੀਂ ਸਹੀ ਹੈ, ਓਕੇ ਬਾਈ, ਓਕੇ। ਤਾੜੀ ਲਾ ਦਿਓ ਇਹਦੇ ਨਾਲ ਦੇ ਬਾਈ ਦੇ ਯਾਰ। ਆ ਜਾਓ, ਆ ਜਾਓ ਬਾਈ।
ਅਸੀਂ ਚਾਦਰਾਂ ਵਿਛਾਈਆਂ ਝਾੜ ਝਾੜ ਕੇ।
ਇਹ ਤਿੰਨ ਭੈਣ ਭਾਈ ਆ
ਚਾਰ ਆਈ ਮਿਲਦਾ, ਚਾਰ ਆ,
ਹੈ, ਮੈਨੂੰ ਤਿੰਨ ਵਿਖਾਈ।
ਚੌਥੀ ਦਾ ਆਪ ਆਈ ਉਹ।
ਲੈ ਗੱਲ ਪੰਜਾਬੀ ਸੁਣ ਲੈ ਮੇਰੀ, ਬੰਦਾ ਮੈਂ ਵੀ ਤੇਰੇ ਨੂੰ ਡਾਇਰੈਕਟ ਹੀ ਆ, ਠੀਕ ਹੈ?
ਹਾਂ ਠੀਕ ਹੈ ਜੀ,
ਲੈ ਕੱਲਾ ਤੇਰੇ ਨੂੰ ਹੀ ਹਜੇ ਗੁਲਾਬ ਦੇ ਫੁੱਲ ਖਿੜੇ, ਉਧਰ ਦਾ ਬੂਟਾ ਵੀ ਨਹੀਂ ਲੱਗਿਆ।
ਠੀਕ ਹੈ ਜੀ।
ਤੇ ਹੁਣ ਕਰਨਾ ਕਿਵੇਂ ਹੈ ਦੱਸ?
ਬਾਬਾ ਮੈਂ ਲਾਉਣਾ ਘਰੇ ਬੂਝਾ ਆਪਦੇ। ਮੈਂ ਬਾਬਾ ਵੇਖ ਆਣਾ ਕਈ, ਠੀਕ ਹੈ। ਮੈਂ ਟਾਈਮ ਇੱਕ ਤਾਂ ਹੁੰਦਾ ਨਾ ਟਾਈਮ ਗਾਲਿਆ, ਮੈਂ ਸ਼ਾਇਦ ਜ਼ਿੰਦਗੀ ਗਾਲੀ ਬੈਠਾ ਉਹਦੇ ਪਿੱਛੇ, ਠੀਕ ਹੈ।
ਮੈਨੂੰ ਪਤਾ
ਘਾਣਾ ਰਗਾ ਸੀਗਾ, ਠੀਕ ਹੈ। ਮੈਂ ਸੌਰੀ ਬੋਲੀ ਜਾਂਦਾ ਗਾ, ਐਡਵਾਂਸ ਮੇਰੇ ਕੋਲ ਕੋਈ ਖਾਦੇ ਆ ਦੋ ਤਿੰਨ ਸਿਗਨੇਚਰ, ਠੀਕ ਹੈ।
ਨਹੀਂ, ਸਹੀ ਹੈ,
ਨਹੀਂ ਸਹੀ ਗੱਲ ਆ।
ਨਹੀਂ ਸਹੀ ਹੈ,
ਮੈਂ ਬਾਬਾ ਕਹਿੰਦੇ ਹੁੰਦੇ ਨੇ ਇੱਕ ਤਾਂ ਟਾਈਮ ਗਾਲਿਆ, ਮੈਂ ਸ਼ਾਇਦ ਜ਼ਿੰਦਗੀ ਗਾਲੀ ਬੈਠਾ ਬਾਬਾ ਉਹਦੇ ਪਿੱਛੇ, ਤੇ ਮੈਂ ਲਿਆਉਣੀ ਆ ਉਹ ਕਿਸੇ ਵੀ ਹਾਲਤ, ਪੱਕੀ ਗੱਲ ਆ।
ਪੱਕੀ ਗੱਲ ਹੈ। ਹੈਂ?
ਹਾਂ
ਤੇ ਜੇ ਉਹਨਾਂ ਦਾ ਸਾਰਾ ਗਲਤ ਕੰਮ ਤਾਂ ਮੈਂ ਵੀ ਨਹੀਂ ਕਰਦਾ ਵੀ ਉਹ ਕੁੜੀ ਦੀ ਪੈਰ ਦੀ ਮਿੱਟੀ ਲਿਆ ਤੇ ਆਪਾਂ ਜੇ ਕਰਦੇ ਆ, ਉਹ ਕੰਮ ਤਾਂ ਆਪਾਂ ਕਰਦੇ ਨਹੀਂ ਹੈਗੇ, ਠੀਕ ਹੈ?
ਹਾਂ, ਨਾ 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 ਨਾ,
ਵੀ ਜੇ ਰਜਾਮੰਦੀ ਨਾਲ ਤੇਰਾ ਹੋ ਜੇ ਵਿਆਹ, ਉਹਨਾਂ ਦੇ ਘਰ ਦੇ ਮੰਨ ਜਾਣ ਤੇ ਪਿਆਰ ਪੂਰ ਤਾਂ ਵਿਆਹ ਤੋਂ ਬਾਅਦ ਵੀ ਹੁੰਦਾ ਰਹੂਗਾ।
ਹਾਂ
ਕਿਉਂ ਜੀ? ਵੀ ਜੇ ਉਹ ਮੰਨ ਜਾਣ ਵੀ ਆਪਾਂ ਰਾਜੂ ਨੂੰ ਰਿਸ਼ਤਾ ਕਰ ਦੇਣਾ
ਬਾਬਾ ਥੋੜੀ ਹੋਰ ਲੰਬੀ ਨਿਗਾਹ ਮਾਰ, ਗੱਲ ਕੁਛ ਹੋਰ ਆ।
ਹੈ।
ਹਾਂ
ਚਲ ਵੱਜ ਫਿਰ।
ਚੱਕ
ਸਹੀ ਗੱਲ ਆ।
ਤੇਰੇ ਹੁੰਦੇ ਕੰਮ ਸਾਡਾ ਕਿਵੇਂ ਅੜ ਗਿਆ, ਤੇ ਲਹੂ ਪੀਣ ਨੂੰ ਆਇਆ ਕਿ ਰਾਜੂ ਖੜ ਗਿਆ। ਹੋ ਕਿਹੜੀ ਗੱਲੋਂ ਕਰਦਾ ਹੈ ਤੂੰ ਅੜੀਆਂ ਵੇ ਫਕਰਾ, ਦਰ ਤੇ ਤੇਰੇ ਹੱਥ ਜੋੜ ਕੇ ਖੜੀਆਂ ਵੇ ਫਕਰਾ।
ਇਹ ਤੁਹਾਡੇ ਕੰਮ ਦੇ ਵਿੱਚ ਕੋਈ ਫਾਨਾ ਵੀ ਅੜ ਜਾਂਦਾ? ਅੜਦਾ ਕੋਈ
ਬਾਬਾ ਫਾਨਾ ਦਾ ਅੜੀ ਜਾਂਦਾ ਸ਼ੁਰੂ ਤੋਂ ਹੀ।
ਹਨਾ?
ਹੋਰ ਹਾਂ
ਅੜਦਾ ਨਾ, ਇਹੀ ਫਾਨਾ ਪਾਸੇ ਕਰਨਾ, ਇਹੀ ਫਾਨਾ ਪਾਸੇ ਕਰਨਾ,
ਪਾਸੇ ਤਾਂ ਬਾਬਾ ਯਾਰ ਹੁਣ ਕਿਵੇਂ ਕਰਾਂਗੇ?
ਉਹ ਮੈਂ ਕਰੂੰਗਾ।
ਹਾਂ ਬਸ ਸਮਝ ਲਾ, ਹਾਂ ਐਂ ਆ।
ਹੈ ਦੋ ਜਣਿਆਂ ਵਿੱਚ ਮਾੜਾ ਹੁੰਦਾ ਅੜਿਆ ਫਾਨਾ ਤੀਜੇ ਦਾ ਹੈ।
ਹਾਂ ਤੀਜੇ ਦਾ। ਹਾਂ ਹਾਂ ਹਾਂ, ਹੁਣ ਆਈ ਇਹ ਗੱਲ ਟਿਕਾਣੇ ਤੇ।
ਹੈਲੋ, ਮੈਨੂੰ ਪਤਾ ਹੈ
ਹਾਂ
ਜੇ ਇੱਕ ਵਾਰੀ ਸਵਾਦ ਦੇਦਾ ਤੈਨੂੰ ਤਾਂ ਫਿਰ ਉਹ ਕੀ ਕਰਨਗੇ ਉਧਰ ਬੈਠੇ ਜਿਹੜੇ ਹੈ।
ਨਹੀਂ ਨਹੀਂ ਸਹੀ ਆ ਬਾਬਾ, ਸਹੀ ਆ।
ਹੁਣ ਇਹ ਵੀ ਆਪਾਂ ਭਗਵੰਤ ਮਾਨ ਨੂੰ ਲਾਉਣਾ ਤੇ ਹੋਰ ਕੀ ਬੰਦਾ ਕੁਰਸੀ ਤੇ ਪਾਉਣਾ
ਹਾਂ
ਹੈ। ਚਲੋ ਬੱਚੋ ਫਿਰ।
ਚੱਕੋ ਕੁਰਸੀ ਚੱਕ ਲਿਓ।
ਤੁਹਾਡੀ ਤਾਂ ਗਰਾਰੀ ਦੱਸ ਕਾਹਦੀ ਅੜ ਗਈ ਵੇ, ਸਾਡੀ ਤਾਂ ਗਲਾਸਾਂ ਵਿੱਚ ਚਾਹ ਠਰ ਗਈ।
ਰਾਜੂ, ਬਾਬਾ ਰਾਜ ਗਿੱਲ ਕਹਿੰਦਾ ਫਲਾਨਾ ਫਲਾਨਾ ਜਹਾਜ਼ ਬਣਾ ਦਿਆਂਗੇ ਆਪਾਂ।
ਠੀਕ ਹੈ ਜੀ।
ਹੈ?
ਠੀਕ ਹੈ ਜੀ।
ਜੇ ਤੂੰ ਕਹਿੰਦਾ ਨਾ ਸੁਣਾ, ਜੇ ਨਾ ਵੀ ਤਾਂ ਹੀ ਸੁਣਾ, ਜੇ ਆਪਾਂ ਕੋਈ ਕੰਮ ਕੀਤੇ ਆ ਤਾਂ।
ਬਸ ਠੀਕ ਹੈ ਜੀ।
ਆ ਗਈ ਸਮਝ ਗੱਲ? ਹੈਂ?
ਠੀਕ ਹੈ ਜੀ।
ਜੈਸੇ ਸਾਲ ਦੇ ਵਿੱਚ ਵਿੱਚ ਤੇਰੇ ਘਰੇ ਹੋ ਜਾਏ ਛਣ ਛਣ, ਫੇਰ ਬੋਲੋ।
ਸਾਲ ਦੇ ਵਿੱਚ?
ਵੀ ਇਸੇ ਸਾਲ ਦੇ ਵਿੱਚ ਵਿੱਚ ਹੀ।
ਠੀਕ ਹੈ, 2024 ਚ।
ਆਹ ਕਿਹੜਾ ਚੱਲੀ ਜਾਂਦਾ?
2024 ਬਾਬਾ, ਪਰ ਸਾਲ ਤਾਂ ਲੰਮਾ ਬਹੁਤ ਆ ਯਾਰ।
ਉਹ ਪਤੰਦਰਾ, 8 ਤਾਂ ਮਹੀਨੇ ਰਹਿ ਗਏ ਸੁਰਤ ਚ।
ਨਾ ਯਾਰ, 8 ਦਿਨ ਕੱਢਣੇ ਔਖੇ ਹੋ ਜਾਂਦੇ ਆ ਕਿ ਕਿਸੇ ਵੀ ਚੀਜ਼ ਤੋਂ ਬਗੈਰ। ਠੀਕ ਹੈ, ਇਹ ਨਹੀਂ ਮੈਂ ਕਹਿੰਦਾ ਵੀ ਉਹਦੇ ਤੋਂ ਬਗੈਰ, ਪਰ ਸਾਲ ਵੱਡਾ ਬਹੁਤ ਆ ਨਾ ਬਾਬਾ, ਮਾੜਾ ਨੇੜੇ ਰੱਖ ਯਾਰ ਕੰਮ।
ਸਦਾ ਹੀ ਹੋਇਆ ਪਿਆ।
ਨਹੀਂ, ਸਹੀ ਗੱਲ ਆ। ਚੱਲ ਮੈਂ ਕੋਈ ਨਹੀਂ, ਮੈਂ ਤੇਰੇ ਕੋਲੇ ਆ ਜਾਊਂਗਾ।
ਤੈਨੂੰ ਤਾਂ ਠੀਕ।
ਹਾਂ, ਮੈਂ ਜਮਾਂ ਠੀਕ ਆ ਯਾਰ ਬਾਬਾ, ਜਮਾਂ ਠੀਕ ਆ। ਮੈਂ ਨਾ ਕਦੇ ਕਿਸੇ ਚੇਲੇ ਤੋਂ ਪੁੱਛ ਨਹੀਂ ਲੈਂਦਾ, ਗੁੱਸਾ ਨਾ ਕਰੀਂ, ਸਾਡੇ ਘਰੇ ਵੀ ਗੱਦੀ ਆ। ਚੇਲੇ ਪਤਾ ਜ਼ਿਆਦਾਤਰ ਨਾ, ਹਾਂ ਹੈਗੀ ਆ, ਪਰ ਜ਼ਿਆਦਾਤਰ ਨਾ ਗੱਲਾਂ ਹੀ ਹੁੰਦੀਆਂ ਬਾਬਾ ਯਾਰ, ਠੀਕ ਆ।
ਮੈਂ ਤਾਂ ਪਹਿਲਾਂ ਗਿਆ ਤੇਰੇ ਕੋਲ ਗੱਦੀ ਆ।
ਕਹਿ ਦਿੰਦੇ ਆ 2 ਮਹੀਨਿਆਂ ਨੂੰ, ਮਹੀਨੇ ਨੂੰ, ਫਿਰ ਬਾਬਾ ਕੋਈ ਨਹੀਂ, ਗੱਲਾਂ ਉਵੇਂ ਨਹੀਂ ਬਾਬਾ, ਮੈਂ ਤੈਨੂੰ ਨਹੀਂ ਕਹਿੰਦਾਗਾ, ਮੈਂ ਛੇਤੀ ਪੁੱਛ ਨਹੀਂ ਲਈ ਅੱਜ ਪਹਿਲਾਂ ਬਾਬਾ ਤੂੰ ਆ, ਮੈਂ ਤੇਥੋਂ ਪੁੱਛ ਲੈਣਾ, ਠੀਕ ਆ।
ਤੈਨੂੰ ਮਿਲਿਆ ਨਹੀਂ ਕੋਈ ਬੰਸਰੀ ਵਾਲਾ। ਹਾਂ ਹਾਂ, ਤੇ ਮੈਂ ਤੇਰੇ ਵਰਗੇ ਤਾਂ ਬਹੁਤ ਪੁੱਛਾ ਕੱਢ ਕੇ ਮੇਰੇ ਕੋਲੇ ਪਹਿਲਾਂ ਨਹੀਂਗਾ ਤੂੰ।
ਹਾਂ ਚੱਲ ਕੋਈ ਨਹੀਂ ਬਾਬਾ,
ਰਾਤ ਵੀ ਰਾਤ ਲਾਈਵ ਚ ਸੁੱਚਾ ਸਿੰਘ ਆਇਆ ਸੀ ਨਾ ਇੱਕ ਰਾਤ, ਤੇਰਾ ਵਰਗਾ ਤਾਂ ਵਿਆਹ ਵਾਲਾ ਰਾਤ ਲਾਈਵ ਚ ਰਾਤ ਵੀ ਆਇਆ ਸੀ।
ਕੋਈ ਐ ਬਾਬਾ ਤੇਰੇ ਨਾਲ ਆਪਣੀ ਬਹਿਸਬਾਜ਼ੀ ਨਹੀਂ, ਠੀਕ ਆ।
ਬਹਿਸਬਾਜ਼ੀ ਨਹੀਂ ਹੈਗੀ। ਜੇ ਮੈਂ ਕਿਹਾ ਇਸੇ ਸਾਲ ਦੇ ਵਿੱਚ ਵਿੱਚ ਜੇ ਤੇਰਾ ਹੋ ਜਾਏ ਵਿਆਹ,
ਹਾਂ ਚੱਲ ਠੀਕ ਹੈ ਬਾਬਾ, ਠੀਕ ਹੈ ਜੀ।
ਹੈ ਹੋ ਜਾਏ ਭਾਵੇਂ ਇਸੇ ਮਹੀਨੇ ਹੋ ਜਾਏ, ਭਾਵੇਂ ਦੋਵਾਂ ਚ, ਪਰ ਇਸ ਸਾਲ ਦੇ ਵਿੱਚ ਵਿੱਚ ਤੇਰਾ ਵਿਆਹ ਹੋ ਜੂ, ਹੋ ਜੂ ਉਸੇ ਕੁੜੀ ਨਾਲ।
ਹਾਂ ਹਾਂ ਠੀਕ ਹੈ ਜੀ, ਠੀਕ ਹੈ, ਹੋ ਤਾਂ ਜਾਊਗਾ ਨਾ।
ਤੂੰ ਠੀਕ ਹੈ?
ਮੈਂ ਠੀਕ ਆ। ਹਾਂ ਹਾਂ ਨਾ ਓਕੇ, ਬਸ ਠੀਕ ਹੈ।
ਹੈ ਕੋਈ ਪ੍ਰੋਬਲਮ ਤਾਂ ਨਹੀਂ? ਓਕੇ ਹੈ? ਫਿਰ ਹੋ ਜਾਊਗਾ।
ਨਹੀਂ ਸਹੀ ਆ ਬਾਬਾ ਯਾਰ।
ਹਾਂ, ਫਿਰ ਹੋ ਜਾਊਗਾ।
ਸਿਗਨੇਚਰਾਂ ਦਾ ਤਾਂ ਲੱਗਦਾ।
ਕਿਉਂ ਜੀ ਮਹਾਰਾਜ, ਸਹੀ ਹੈ ਨਾ?
ਹਾਂ
ਤੇ ਇਹ ਕੰਮ ਨੂੰ ਸਿਰੇ ਚੜਾਉਣ ਵਾਸਤੇ ਪਹਿਲਾਂ ਸੁੱਖ ਲੱਗੂਗੀ ਰਾਜੂ ਵੀਰੇ।
ਸੁੱਖ ਬਾਬਾ ਕੋਈ ਨਹੀਂ, ਲਾ ਦਾਂਗੇ ਬਾਬਾ, ਗੱਲ ਹੀ ਕੋਈ ਨਹੀਂ ਯਾਰ, ਕੋਈ ਨਹੀਂ ਲਾ ਦਾਂਗੇ ਕੋਈ ਨਾ।
ਹੋਰ ਹੁਣ ਤੇ ਜਿੱਦੇ ਬਹੂ ਆ ਗਈ ਉਹਦੇ ਕੋਈ ਨਹੀਂ। ਕਿਉਂ ਨਹੀਂ?
ਸੁੱਖ ਦੱਸ ਕੀ ਚਾਹੀਦੀ ਆ ਬਚਾ ਯਾਰ ਬਾਬਾ, ਉਹ ਤਾਂ ਸੁੱਖਾਂ ਚੰਗੀਆਂ ਮੈਨੂੰ।
ਕਿੰਨੇ ਫੁੱਟ
ਸਹੀ ਗੱਲ ਆ ਯਾਰ, ਆਪਾਂ ਤਾਂ ਡਾਇਰੈਕਟ ਹੀ ਚੱਲਦੇ ਆਂਗੇ ਫਿਰ, ਸਹੀ ਗੱਲ ਆ।
ਆਪਦਾ ਖਪਾਈ ਬੈਠਾ ਹਨਾ ਨਾ।
ਨਾ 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 ਜਾ ਯਾਰ ਫਿਰ ਐਵੇਂ।
ਗੱਲ ਪਹਿਲਾਂ ਤਾਂ ਲਾਉਂਗਾ ਛੋਟੀ ਜਿਹੀ ਸੌਖੀ,
ਹਾਂ
ਤੇ ਜਿੱਦੇ ਵਿਆਹ ਹੋ ਗਿਆ ਉਹਦੇ ਬਾਬੇ ਦਾ ਦੀਵਾਨ ਤੇ ਛਾਪ ਲਾਉਂਗਾ। ਬੋਲ ਮਨਜ਼ੂਰ ਹੈ?
ਕੀ ਬਾਬਾ, ਇੱਕ ਥੋੜਾ ਜਿਹਾ ਦੂਈ ਬਾਅਦ ਚ ਕੀ ਕਿਹਾ ਸੀ?
ਇੱਕ ਦੀਵਾਨ, ਛਾਪ ਸਿਉਣੇ ਦੀ।
ਹਾਂ ਪਾ ਦੂੰਗਾ ਬਾਬਾ ਯਾਰ। ਲੈ ਲੈ ਬਾਬਾ, ਸੰਗਤ ਬਹੁਤ ਬੈਠੀ ਹੈ, ਠੀਕ ਆ।
ਸੰਗਤ ਦੀ ਲੋੜ ਨਹੀਂ, ਮੈਂ ਇਕੱਲਾ ਹੀ ਬਥੇਰਾ ਕਿੱਥੋਂ ਲੈਣ ਲੱਗ ਸੌਖਾ
ਹਾਂ ਠੀਕ ਆ, ਨਹੀਂ ਕੱਲਾ ਨਹੀਂ, ਗੱਲ ਸੱਚੀ ਹੋਣੀ ਚਾਹੀਦੀ ਹੈ, ਠੀਕ ਆ। ਲੈ ਛਾਪ ਤੂੰ ਕਹਿ ਨਾ, ਜਾ ਯਾਰ ਫਿਰ ਤੈਨੂੰ ਵੀ ਬੰਦਾ ਮਿਲਿਆ, ਦਾੜੀ ਵਟਾ ਦੂੰਗਾ, ਠੀਕ ਆ।
ਗੱਲ ਹੀ ਕੋਈ ਨਹੀਂ। ਜਾ ਨਹੀਂ ਜਾ ਤਾਂ ਤੂੰ ਪੁੱਛ ਕੇ ਤੂੰ ਆਇਆ ਸੀ ਪਹਿਲਾਂ ਲਿਆ
ਮੈਂ ਦਾੜੀ ਵਟਾ ਦੂੰਗਾ ਬਾਬਾ ਜੇ ਤੈਨੂੰ ਨਾ ਛਾਪ ਪਾਈ ਤਾਂ, ਠੀਕ ਆ।
ਤੇ ਪਹਿਲਾਂ ਕਿਹੜਾ ਵਾਲੀ ਬਣੀ ਹੋਣੀ ਤੇਰੀ?
ਨਾ ਨਾ ਉਹ ਤੇ ਮੈਂ ਮੁੰਡਾ ਗੁੰਡਾ ਹੈਗਾ ਬਾਬਾ ਯਾਰ, ਐਵੇਂ ਥੋੜੋ ਹਨਾ।
ਬਿਲਕੁਲ ਜਵਾਨੀ ਝਲਕੀ ਜਾਂਦੀ ਪੁੱਤਰ ਓਏ।
ਹਾਂ ਸਹੀ ਗੱਲ ਆ, ਕੋਈ ਨਹੀਂ ਬਾਬਾ।
ਲੈ ਤੇਰੀ ਸੁੱਖ ਨਾਲ ਤਾਂ ਰਾਜੂ ਥੋੜਾ ਜਿਹਾ ਸਮਾਨ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ।
ਉਹ ਤੈਨੂੰ ਆਪਾਂ ਦੋਨੇ ਭਾਈ ਬਹਿ ਕੇ ਗੱਲ ਕਰ ਲਾਂਗੇ।
ਠੀਕ ਹੈ ਬਾਬਾ ਜੀ।
ਠੀਕ ਹੈ?
ਠੀਕ ਹੈ ਜੀ।
ਤੇ ਵਿਆਹ ਤੋਂ ਬਾਅਦ ਮਿਲਾਂਗੇ ਤੈਨੂੰ।
ਜ਼ਰੂਰ।
ਤੇ ਆਹ ਸੰਗਤ ਸਾਰੀ ਹੋਊਗੀ, ਕਿਉਂ ਮਹਾਰਾਜ?
ਜ਼ਰੂਰ।